ਸਤਿ ਸ਼੍ਰੀ ਅਕਾਲ ਮੇਰਾ ਨਾਮ ਗੁਰਵਿੰਦਰ ਕੌਰ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜਦੋਂ ਅਸੀਂ ਫਿਨਲੈਂਡ ਗਏ ਆ ਉਹਨਾਂ ਦੇ ਜਿਹੜੇ ਬੱਚੇ ਆ ਉਹ ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਜਿਹੜਾ ਹੈ ਉਹ ਲਰਨਿੰਗ ਬਾਏ ਡੂਇੰਗ ਔਰ ਜੁਆਇਫੁਲ ਲਰਨਿੰਗ ਸਾਨੂੰ ਪ੍ਰੈਕਟੀਕਲ ਨੋਲੇਜ ਦੇ ਲਈ ਉਹਨਾਂ ਨੇ ਲੈ ਕੇ ਗਏ ਟੀਚਿੰਗ ਮੈਥਡਸ ਦੇਖੇ ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ ਸਾਨੂੰ ਟੌਪਿਕ ਮਿਲਿਆ ਸਾਇੰਸ ਵੈਰ ਰਿਲੇਟਿਡ ਔਰ ਮੇਰਾ ਟੌਪਿਕ ਸੀ 3 ਆਰਸ ਰਿਡਿਊਸ ਰੀਯੂਜ਼ ਰੀਸਾਈਕਲ ਔਰ ਇਹਦੇ ਵਿੱਚ ਅਸੀਂ ਜਿਹੜਾ ਸੀ ਗਿੱਲਾ ਕੂੜਾ ਸੁੱਕਾ ਕੂੜਾ ਇਹਨਾਂ ਰਿਲੇਟਡ ਬੱਚਿਆਂ ਨੂੰ ਆ ਕੇ ਸਮਝਾਉਣਾ ਸੀ ਔਰ ਬੱਚਿਆਂ ਨੂੰ ਅਸੀਂ ਲਗਾਤਾਰ ਇੱਕ ਹਫਤੇ ਦੀਆਂ ਗਤੀਵਿਧੀਆਂ ਹੁੰਦੀਆਂ ਜ਼ੀਰੋ ਵੇਸਟ ਬੈਗ ਜ਼ੀਰੋ ਵੇਸਟ ਕਲਾਸਰੂਮ ਡੋਨਟ ਵੇਸਟ ਜਸਟ ਡੋਨੇਟ ਇਤਾਂ ਦੀਆਂ ਐਕਟੀਵਿਟੀਆਂ ਆ ਸਾਡੀਆਂ ਜਿਹੜੀਆਂ ਅਸੀਂ ਬੱਚਿਆਂ ਨੂੰ ਕਰਵਾਉਂਦੇ ਆ ਸਾ ਡਿਵਰਟੀਮ ਫਿਨਲੈਂਡ ਕੇਸੇ ਦੇ ਬੱਚੋ ਕੋ ਸਾਰੀ ਗਤੀਵਿਧੀਆਂ ਸਿੱਖੀਆਂ ਸਾਨੂੰ ਇੱਥੇ ਦੱਸਿਆ ਤਾਂ ਸਾਰੇ ਨੰਦਮਾ ਸਾਨੂੰ ਰੋਜ਼ ਇੱਕ ਨਵੀਂ ਗਤੀਵਿਧੀ ਕਰਾਉਂਦੇ ਆ ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ ਉਹਨੂੰ ਵੀ ਬਾਹਰ ਆਉਣ ਦਾ ਮੌਕਾ ਦਿੰਦੇ ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ ਪੇਰੈਂਟਸ ਇਨਸਪਾਇਰ ਹੋਣਗੇ ਕਿ ਐਸੀ ਆਪਣੇ ਬੱਚੇ ਨੂੰ ਇੱਥੇ ਲਾਈਏ ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਉਹ ਇੰਟਰਨੈਸ਼ਨਲ ਟ੍ਰੇਨਿੰਗ ਤਾਪਤ ਜਲਦੀ ਕੱਢ ਜਲਦੀ ਕੱਢ ਅਕਸਰ ਅਜੀ ਸਰ ਇੱਥੇ ਪਹੁੰਚੂ ਐਕਸਪਲੋਡਿੰਗ ਅਜੀ ਸਰ ਅੱਜ ਐਸਸੀਡੀ ਕਾਲਜ ਲੁਧਿਆਣਾ ਦੇ ਵਿੱਚ ਪਹੁੰਚਿਆ ਜ਼ੋਨਲ ਯੂਥ ਫੈਸਟੀਵਲ ਹੈ ਬੜਾ ਇਤਿਹਾਸਿਕ ਕਾਲਜ ਹੈ ਔਰ ਬੜੀ ਸ਼ਾਨਦਾਰ ਜੋ ਹੈ ਹਿਸਟਰੀ ਇਸ ਕਾਲਜ ਦੀ ਰਹੀ ਹੈ ਐਲੂਮਨੀ ਇਹ ਜਿਹੜੀ ਕਈ ਵੱਡੇ ਕਦਾਵਰ ਲੋਕ ਇਥੋਂ ਨਿਕਲ ਕੇ ਗਏ ਨੇ ਜਿਨ੍ਹਾਂ ਨੇ ਕੱਲੇ ਲੁਧਿਆਣੇ ਦਾ ਨਹੀਂ ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਨਾਮ ਇਹੜਾ ਉਹ ਰੋਸ਼ਨ ਕੀਤਾ ਸੋ ਅੱਜ ਪ੍ਰਿੰਸੀਪਲ ਸਾਹਿਬ ਦਾ ਮੇਰੇ ਸਾਥੀ ਪਰਮਵੀਰ ਹੋਣਾਂ ਦਾ ਸਾਰੇ ਸਾਥੀਆਂ ਦਾ ਐਮਐਲਏ ਸਾਹਿਬ ਦਾ ਸਾਰਿਆਂ ਦਾ ਹੁਕਮ ਹੋਇਆ ਸੀਗਾ ਕਿ ਇੱਥੇ ਪਹੁੰਚਣਾ ਤੇ ਉਹਨਾਂ ਨੂੰ ਮੈਂ ਲਈ ਪਹੁੰਚਿਆ ਪਰ ਮੈਂ ਸਮਝਦਾ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਵੀ ਇਥੋਂ ਸਟੂਡੈਂਟਸ ਪੜ੍ਹ ਕੇ ਨਿਕਲਣਗੇ ਜਿਹੜੇ ਉਹ ਦੇਸ਼ ਦੇ ਵਿੱਚ ਲੁਧਿਆਣੇ ਦੌਰੇ ਸਕੂਲ ਦਾ ਨਾਮ ਰੱਖਣਗੇ ਸਰ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਫੈਸਟੀਵਲ ਹੋਣੇ ਚਾਹੀਦੇ ਆ ਡੈਫੀਨਿਟਲੀ ਹੋਣੇ ਚਾਹੀਦੇ ਨੇ ਜੀ ਇਹ ਇਹ ਜਿਹੇ ਜੀ ਹੈ ਔਰ ਇਹ ਸਟੇਜ ਇਹ ਜੀ ਹੈ ਕਿ ਜਿੰਨਾ ਸਿਰਫ ਕੱਲੀ ਪੜਾਈ ਨਹੀਂ ਤੁਸੀਂ ਜਿਹੜੀਆਂ ਬਾਕੀ ਕੋ-ਕ ਕਰਿਕੂਲਰ ਐਕਟੀਵਿਟੀਜ਼ ਨੇ ਯੂਥ ਫੈਸਟੀਵਲਸ ਨੇ ਜਿਹੜੇ ਇਹ ਆਪਣੇ ਤਾਂ ਵੈਸੇ ਹੀ ਜੋ ਪੰਜਾਬੀ ਨੇਚਰ ਹੈ ਉਹ ਵੈਸੇ ਹੀ ਜ਼ਿੰਦਗੀ ਨੂੰ ਕਿਵੇਂ ਮੰਨਣਾ ਹੈ ਜ਼ਿੰਦਗੀ ਨੂੰ ਕਿਵੇਂ ਇੰਜੋਏ ਕਰਨਾ ਹੈ ਉਹ ਆਪਣੇ ਨੇਚਰ ਦੇ ਵਿੱਚ ਹੈ ਤੋਂ ਮੈਂ ਸਮਝਦਾ ਕਿ ਇਹ ਨੇ ਜਿਹੜੇ ਬੌਂਡਿੰਗ ਹੈ ਸਟੂਡੈਂਟਸ ਦੀ ਆਪਸ ਦੇ ਵਿੱਚ টিਚਰਸ ਦੇ ਨਾਲ ਬਹੁਤ ਵਧੀਆ ਮਜ਼ਬੂਤ ਕਰਦੀ ਹੈ ਸੋ ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ ਓਕੇ ਭਾਈ ਹਾਂ ਜੀ ਭਾਈ ਜੀ ਦੇਖਿਓ ਇੱਥੇ ਆ ਮੈਂ ਨੌਜਵਾਨਾਂ ਦਾ ਹੌਸਲਾ ਵਧਾਉਣ ਵਾਸਤੇ ਪਹੁੰਚਿਆ ਹਾਂ ਖਾਸ ਤੌਰ ਤੇ ਉੱਤੇ ਗਵਰਨਮੈਂਟ ਕਾਲਜ ਦੇ ਵਿੱਚ ਠੀਕ ਹੈ ਅੱਜ ਐਸਸੀਡੀ ਕਾਲਜ ਲੁਧਿਆਣਾ ਦੇ ਵਿੱਚ ਪਹੁੰਚਿਆ ਯੂਥਰ ਹੈਰੀਟੇਜ ਕਲਚਰ ਅੰਡਰ ਪ੍ਰੋਗਰਾਮ ਬਟੈਨਾ ਨੇ ਜੋਨੇ ਫੈਸਟੀਵਲ ਹੈ ਬਹੁਤ ਬੜੀ ਸ਼ਾਨਦਾਰ ਕਾਲਜ ਹੈ ਸ਼ਾਨਦਾਰ ਇਹ ਲੈ ਮੈ ਯੇ ਤੇ 105 ਸਾਲ ਤੋਂ ਇਸ ਕਾਲਜ ਨੇ ਆਪਣੀ ਪ੍ਰੈਸਟੀਜ ਆਫ ਦਾ ਸਟੇਟਸ ਬਣਾ ਕੇ ਰੱਖਿਆ ਹੋਇਆ ਬੱਚਿਆਂ ਦੀ ਪਰਫਾਰਮੈਂਸਸ ਦੇਖ ਕੇ ਬੜਾ ਆਨੰਦ ਆਇਆ ਬੜੇ ਟੈਲੈਂਟੇਡ ਬੱਚੇ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰ ਸਰ ਅੱਜ ਕੇਂਦਰੀ ਮੰਤਰੀ ਵੀ ਲੁਧਿਆਣਾ ਪਹੁੰਚੇ ਸਨ ਖੇਤੀਬਾੜੀ ਮੰਤਰੀ ਤਾਂ ਕਈ ਤਰ੍ਹਾਂ ਦੇ ਐਲਾਨ ਕਰਕੇ ਗਏ ਨੇ ਦੇਖੋ ਐਲਾਨ ਤਾਂ ਉਹ ਪਹਿਲਾਂ ਵੀ ਕਰੀ ਜਾਂਦੇ ਰਹੇ ਬਾਪ ਪੰਜਾਬ ਸਰਕਾਰ ਦੀਆਂ ਕਾਮੀਆਂ ਦੀ ਫੜ ਨਹੀਂ ਰਿਹਾ ਕੇਂਦਰ ਹਾਂਜੀ ਇਹ ਲਾਂਡਾ ਉਹਨਾਂ ਦੇ ਪਹਿਲਾਂ ਵੀ ਬਹੁਤ ਹੋ ਚੁੱਕੇ ਇਹ ਨਾ ਕੱਲੀਆਂ ਮਿੱਠੀਆਂ ਗੋਲੀਆਂ ਨਾਲ ਇਹ ਕੱਲੇ ਗੱਲਾਂ ਦਾ ਕੰਮ ਨਾ ਕਰਦਾ ਇਹਨਾਂ ਨੂੰ ਤਾਂ ਨਹੀਂ ਐਕਚੁਅਲ ਦੇ ਵਿੱਚ ਕਰਨਾ ਚਾਹੁੰਦੇ ਹੋ ਪੰਜਾਬ ਨੂੰ ਦੇਸ਼ ਦਾ ਹਿੱਸਾ ਮੰਨ ਲਿਓ ਕਿ ਐਕਚੁਅਲੀ ਵਿੱਚ ਜੋ ਮਾਨਸਾਪ ਤਖਲੇ ਦਿਨਾਂ ਦੇ 6 ਪ੍ਰੋਸਟ ਤੋਂ ਮਿਲ ਗਏ ਨੇ ਉਹਦੇ ਮੁਤਾਬਕ ਪੰਜਾਬ ਵਿਭਾਗ ਨੂੰ 20000 ਕਰੋੜ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਸੀ ਕੇਂਦਰ ਕਹਿੰਦਾ ਕਿ 16000 ਕਰੋੜ ਰੁਪਈਆ ਦੇ ਦਿੰਦਾ ਉਹਦੀ ਪਹਿਲੀ ਕਿਸੇ ਤੋਂ ਚਾਲ 800 ਕਰੋੜ ਦੇ ਵਿੱਚੋਂ ਜਿਹੜਾ ਉਹ ਕਹਿੰਦੇ ਉਹ ਜੋ 805 ਕਰੋੜ ਦਾ ਉਹਨੂੰ ਆਇਆ ਜਿਹੜਾ ਕਿ ਵੈਸੇ ਹੀ ਬਹੁਤ ਪਹਿਲੇ ਵੈਸੀ ਹੁੰਦਾ ਸੀ ਕਿ ਕੋਈ ਖ਼ਤ ਨਾ ਵੀ ਆਉਂਦੇ ਇਹ ਸਿਰਫ ਔਰ ਸਿਰਫ ਲੋਕਾਂ ਦੇ ਅੱਖਾਂ 'ਚ ਘੰਡਾ ਪਾਇਆ ਜਾ ਰਿਹਾ ਹੈ। ਇੱਧਰ ਬਗਲੋਂ ਕੇ ਲਓ ਕੇ ਭਾਜੀ। ਇੱਧਰ ਕੀ ਕਹਿਣਾ ਹੈ? ਇੱਧਰ ਆ ਜਾਓ ਤੇ ਸਾਈਡ ਤੇ ਆਓ। ਆ ਗਿਆ ਆ ਗਿਆ। ਇੱਕ ਮਿੰਟ ਆ ਗਏ ਯਾਰ। ਭਾਜੀ ਬੋਲੋ ਕੀ ਕਹਿਣਾ ਹੈ? ਅੱਜ ਜੋਤ ਫੈਸਟੀਵਲ ਜਿਹੜਾ ਚੱਲਿਆ ਆ ਆ ਗਵਰਨਮੈਂਟ ਕਾਲਜ ਟੈਕਨੀਕਲ ਕਾਲਜ ਦੇ ਵਿੱਚ ਉਹਦੇ ਵਾਸਤੇ ਬਹੁਤ-ਬਹੁਤ ਵਧਾਈ ਦਿੰਨਾ ਤੇ ਬਹੁਤ ਧੰਨਵਾਦ ਕਰਦਾ ਸਾਰੇ ਹੀ ਕਾਲਜ ਦੇ ਸਾਰੇ ਹੀ ਸਤਾਬ ਦਾ ਖਾਸ ਕਰਕੇ ਪ੍ਰਿੰਸੀਪਲ ਸਾਡੇ ਜਿਹੜੇ ਬਰਜਨ ਸਿੰਘ ਜੀ ਸੰਧੂ ਸਾਹਿਬ ਨੇ ਬਹੁਤ ਇੰਟੈਲੀਜੈਂਟ ਬਹੁਤ ਪੜੇ ਲਿਖੇ ਬਹੁਤ ਹੀ ਕਾਬਲ ਨੇ ਤੇ ਔਰ ਅੱਜ ਨਾ ਜੂਥ ਫੈਸਟੀਵਲ ਚੱਲ ਰਿਹਾ ਤੇ ਲੋਡ ਆਪਣੇ ਸਮੇਂ ਦੇ ਕਿਉਂਕਿ ਉਹ ਉਤਰਾ ਸਿੱਦੇ ਰਸਤੇ ਪਾਉਣ ਵਾਸਤੇ ਕਿਸ ਤਰ੍ਹਾਂ ਦੇ ਫੈਸਟੀਵਲ ਕਰਾਉਣਾ ਉਹਨਾਂ ਉਤਰਾ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ ਇਹ ਸਮੇਂ ਦੀ ਲੋੜ ਆ ਤੇ ਅੱਜ ਸਾਡੇ ਆਮ ਆਦੇ ਪਾਰੀ ਸਰਕਾਰ ਤੇ ਸਾਡੇ ਪ੍ਰਧਾਨ ਸਾਹਿਬਾ ਜੀ ਨੇ ਆਮਦੇ ਪਾਰ ਦੇ ਸਰਕਾਰ ਵੀ ਲਗਾਇਆ ਗਿਆ ਜੀ ਸਰਸਵੇਲਾ ਵੀ ਚੱਲ ਰਿਹਾ ਤੇ ਕਹਿਣ ਦਾ ਮਤਲਬ ਸਰਕਾਰ ਦਾ ਇੱਕੋ ਮਕਸਦ ਆ ਵੀ ਐਜੂਕੇਸ਼ਨ ਹੈਲਥ ਐਜੂਕੇਸ਼ਨ ਤੇ ਪ੍ਰਾਈਮਰੀ ਐਜੂਕੇਸ਼ਨ ਮਤਲਬ ਕਿ ਹਾਇਰ ਐਜੂਕੇਸ਼ਨ ਹੈ ਤੋਂ ਬਾਲੀ ਚ ਮਿਲਦੀ ਆ ਔਰ ਇਹ ਕਾਲਜ ਦੀ ਮਤਲਬ ਕਿ ਹੋਰ ਵੀ ਮਹੱਤਵਪੂਰਨ ਤੇ ਤੋਂ ਬਹੁਤ ਹੀ ਮਿਲ ਕੇ ਕਹਦੇ ਸਦੇ ਵੀ ਪੂਰੇ ਦੇਸ਼ ਦੀ ਜਿੰਨਾ ਸੇਵਾ ਕੀਤੀ ਐ ਇੱਥੋਂ ਪੜ ਕੇ ਗਏ ਨੇ। ਉਹ ਗਵਰਨਮੈਂਟ ਕਾਲਜ ਇੱਕ ਬਹੁਤ ਮਸ਼ਹੂਰ ਕਾਲਜ ਆ ਔਰ ਮੈਂ ਉਹ ਸਮਾਂ ਜਾਣਦਾ ਜਦੋਂ ਮੈਂ ਪੜਦਾ ਹੁੰਦਾ ਸੀਗਾ। ਜਦੋਂ ਗੱਲ ਕਰਦੇ ਸੀ ਵੀ ਗਵਰਨਮੈਂਟ ਕਾਲਜ ਤੇ ਮਾਣ ਮਸੂਦ ਕਰਦਾ ਵੀ ਗਵਰਨਮੈਂਟ ਕਾਲਜ ਪੜ ਰਿਹਾ ਮੈਂ। ਤੇ ਬਹੁਤ ਵਧਾਈ ਦੇਣਾ ਅੱਜ ਦੇ ਯੂਥ ਫੈਸਟੀਵਲ ਦੀ ਔਰ ਅਪੀਲ ਕਰਦਾ ਸਾਰੇ ਯੂਥ ਨੂੰ ਰੋਣੇ ਚਾਹੀਦੇ ਆ। ਬਿਲਕੁਲ ਜਿੰਦੂੜੀ ਕੀਤਾ। ਹਾਂ ਬਿਲਕੁਲ ਸਾਰੇ ਹੀ ਪੰਜਾਬੀ ਕਲਚਰ ਨੂੰ ਪ੍ਰੋਮੋਟ ਕੀਤਾ ਗਿਆ ਤੇ ਯੂਥ ਨੂੰ ਲੈ। ਇਹੀ ਅਪੀਲ ਕਰਦਾ ਆਓ ਇਕੱਠੇ ਹੋ ਕੇ ਆਪਾਂ ਮਦਸ਼ਿਆਂ ਤੋਂ ਬਚ ਕੇ ਤੇ ਆਪਾਂ ਖੇਡਾਂ ਨਾਲ ਜੁੜੀਏ ਇਸ ਤਰ੍ਹਾਂ ਦੇ ਫੈਸਟੀਵਲ ਕਰਾਈਏ ਔਰ ਆਪਣੀ ਹੈਲਥ ਨੂੰ ਠੀਕ ਕਰਕੇ ਕਿਉਂਕਿ ਹੈਲਥ ਹੀ ਪਹਿਲੀ ਹੈ ਤੇ ਔਰ ਆਪਾਂ ਆਪਣੇ ਮਾਪੇ ਦਾ ਸਤਿਕਾਰ ਕਰੀਏ ਅਧਿਆਪਕਾਂ ਦਾ ਸਤਿਕਾਰ ਕਰੀਏ ਕਿਉਂਕਿ ਜੋਦਰੂ ਬੇਨਤੀ ਹੈ ਤੇ ਜੇ ਆਪਾਂ ਆਪਣੇ ਦੋਸਤ ਮਿੱਤਰ ਬਰੋੜੇ ਬਰੋੜੇ ਚਾਹੀਦੇ ਆ ਪਰ ਸਭ ਤੋਂ ਸੱਚੇ ਤੇ ਦੋ ਹੀ ਦੋਸਤ ਨੇ ਮਾਪੇ ਪਾਪ ਤੇ ਦੂਜਾ ਅਧਿਆਪਕ ਜਿਹੜਾ ਜਦੋਂ ਤੁਸੀਂ ਵੱਧਦੇ ਹੋ ਆਪਣੇ ਉੱਚੇ ਉਦੇਸ਼ ਤੇ ਜਾਂਦੇ ਹੋ ਉਹਨਾਂ ਤੋਂ ਉੱਚੇ ਤੇ ਉਹ ਖੁਸ਼ੀ ਮਹਿਸੂਸ ਕਰਦੇ ਨੇ ਤਾਂ ਦੋਸਤ ਮਿੱਤਰ ਜੈਲਸੀ ਮਹਿਸੂਸ ਕਰਦੇ ਹਿੱਸੇ ਭਰਾ ਵੀ ਕਰਦੇ ਨੇ ਮੈਨੂੰ ਕਰਨ ਲੱਗ ਜਾਂਦਾ ਜੈਲਸੀ ਤੇ ਮੈਂ ਜੋ thro ਇਹੀ ਬੇਨਤੀ ਕਰੂ ਆਪਣੇ ਮਾਪੇ ਬਬ ਦਾ ਸਤਿਕਾਰ ਕਰੋ ਉਹਨਾਂ ਦੇ ਕਹਿਣੇ ਮੁਤਾਬਕ ਚੱਲੋ ਆਪਣੇ ਅਧਿਆਪਕ ਦਾ ਗੁਰੂ ਦਾ ਸਤਿਕਾਰ ਕਰੋ ਉਹਦੇ ਕਹਿਣੇ ਮੁਤਾਬਕ ਚੱਲੋਗੇ ਤੇ ਫਿਰ ਹਮੇਸ਼ਾ ਤਰੱਕੀ ਦੇ ਰਾਹ ਤੁਹਾਡੇ ਵਾਸਤੇ ਖੁੱਲ੍ਹੇ ਨੇ ਅੱਜ ਕੌਣ ਕੌ ਅੱਜ ਸਾਡੇ ਆਮਾਦੀਪੜ ਦੇ ਪ੍ਰਧਾਨ ਪੰਜਾਬ ਦੇ ਸ਼੍ਰੀ ਅਮਰੋੜਾ ਜੀ ਪਹੁੰਚੇ ਹੋਏ ਨੇ ਤੇ ਔਰ ਸਾਡੇ ਸਾਰੇ ਸਾਥੀ ਸਾਡੇ ਪ੍ਰਿੰਸੀਪਲ ਇੰਦਰ ਜੀ ਕੋਲ ਮੇਰੇ ਤੇ ਪਹੁੰਚੇ ਹਨ ਤੇ ਔਰ ਬਹੁਤ ਆਨੰਦ ਆਉਂਦਾ ਪਹਿਲਾਂ ਹੀ ਮੈਂ ਇੱਕ ਦਿਨ ਹੋ ਗਿਆ ਤੇ ਬਹੁਤ ਆਨੰਦ ਆਉਦਾ ਬਲਕੇ ਐਕਟਿੰਗ ਦੇਖ ਕੇ ਬਲਕੇ ਸਟੇਜ ਪ੍ਰੋਗਰਾਮ ਦੇਖ ਕੇ ਔਰ ਪਤਾ ਲੱਗਦਾ ਕਲਾ ਤੇ ਕਲਾ ਆਪਣੇ ਅੰਦਰ ਹੈ ਕਲਾ ਪੇਸ਼ ਕੀਤੀ ਬੱਚਿਆਂ ਨੇ ਸਟੂਡੈਂਟ ਨੇ ਕਲਾ ਪੇਸ਼ ਕੀਤੀ ਤੇ ਔਰ ਲੱਗ ਰਿਹਾ ਵੀ ਨੇਚਰਲ ਚੀਜ਼ ਦਿਖਾਈ ਤੇ ਆਓ ਇਕੱਠੇ ਹੋ ਕੇ ਆਪਾਂ ਆਪਣੇ ਦੇਸ਼ ਦੀ ਖਾਸ ਕਰਕੇ ਜੁਥਰ ਉਹ ਹੀ ਕਹੂੰਗਾ ਵੀ ਆਪਣੀ ਸਿਹਤ ਨੂੰ ਸੰਭਾਲ ਕੇ ਨਸ਼ਿਆਂ ਤੋਂ ਬਚ ਕੇ ਤੇ ਆਪਾਂ ਆਪਣੇ ਜਿੱਥੇ ਪਰਿਵਾਰ ਨੂੰ ਤਰੱਕੀ ਦੇ ਲਈ ਲੱਗ ਜਾਈਏ ਉੱਥੇ ਆਪਣੇ ਦੇਸ਼ ਤਰੱਕੀ ਯੋਗਦਾਨ ਪਾ ਸਕੀਏ ਜਿਵੇਂ ਆਪਾਂ ਆਪਣੇ ਕੌਂਸਲ ਨੂੰ ਹਮਨੇ ਸਕਿੱਟ ਕਰੀ ਥੀ ਔਰ

हरियाणा पुलिस मेरे पास बच्चा था जो एक चमत्कारी बच्चा था इन सबको वो बच्चा yeah, कैसे होने चाहिए, होने चाहिए? चाहिए? तो भाई था या बहुत ज़्यादा कॉन्फिडेंस आता है yeah. स्टेज पे उतरने का जब हम स्टेज पे चढ़ते हैं तब तो हम बहुत कुछ फील कर रहे होते हैं तो ये yeah. yes, सोना चाहिए अगर तो मज़ा आंटर